ਜ਼ਿੰਦਗੀ ਵਿੱਚ ਸਭ ਤੋਂ ਵੱਡੀ ਸਕਿੱਲ ਹੈ ਜੋ ਕਿ ਹਰ ਇਨਸਾਨ ਨੂੰ ਆਉਣੀ ਚਾਹੀਦੀ ਹੈ, ਉਹ ਕੀ ਹੈ? ਉਹ ਹੈ IGNORE ਕਰਨਾ। ਕਿਉਂਕਿ ਜਦੋਂ ਤੁਸੀਂ ਤਰੱਕੀ ਕਰਦੇ ਹੋ, ਰਸਤੇ ਤੇ ਤੁਰਦੇ ਹੋ, ਤਾਂ ਦੁਨੀਆ ਤੁਹਾਡੇ ਤੋਂ ਖੁਸ਼ ਨਹੀਂ ਹੋਏਗੀ, ਬਲਕਿ ਉਹ ਤੁਹਾਡੇ ਤੋਂ ਹੈ ਜਿਹੜਾ ਜੈਲਸ ਤੇ ਤੁਹਾਨੂੰ ਜਜਮੈਂਟ ਕਰਨਾ ਹੈ ਜਿਹੜਾ ਉਹ ਸ਼ੁਰੂ ਕਰ ਦਿੰਦੀ ਹੈ। ਜਿਹੜਾ ਬੰਦਾ ਕੁਝ ਵੀ ਨਹੀਂ ਕਰਦਾ, ਉਸ ਬਾਰੇ ਕੋਈ ਕੁਝ ਨਹੀਂ ਬੋਲੇਗਾ, ਪਰ ਜੋ ਬੰਦਾ ਥੋੜਾ ਬਹੁਤਾ ਕੁਝ ਕਰਨ ਲੱਗਦਾ ਹੈ ਤਾਂ ਉਸ ਬਾਰੇ ਹੈ ਜਿਹੜਾ ਹਜ਼ਾਰਾਂ ਲੋਕਾਂ ਹੈ ਬੋਲਣਾ ਸ਼ੁਰੂ ਕਰ ਦਿੰਦੇ ਨੇ। IGNORE ਕਰਨਾ ਕੋਈ ਕਮਜ਼ੋਰੀ ਨਹੀਂ, ਉਹ ਇੱਕ ਸੈਲਫ ਕੰਟਰੋਲ ਹੈ। ਤੁਸੀਂ ਆਪਣੀ ਐਨਰਜੀ ਨੂੰ ਉਸ ਜਗ੍ਹਾ ਨਹੀਂ ਖਰਚਣਾ ਜਿੱਥੇ ਕੋਈ ਵੀ ਰਿਜ਼ਲਟ ਨਹੀਂ ਹੈ। ਲੋਕਾਂ ਦੇ ਓਪੀਨੀਅਨ, ਕਮੈਂਟਸ, ਮਿਸਅੰਡਰਸਟੈਂਡਿੰਗ, ਇਹ ਸਭ ਤੁਹਾਡੀ ਗਰੋਥ ਨੂੰ ਹੈ ਜਿਹੜਾ ਸਲੋ ਕਰ ਦਿੰਦੇ। ਪਰ ਤੁਸੀਂ ਉਹਨਾਂ ਨੂੰ ਇੰਪੋਰਟੈਂਸ ਦਿੰਦੇ ਹੋ ਜਾਂ ਨਹੀਂ, ਇਹ ਤੁਹਾਡੇ ਹੱਥ ਵਿੱਚ ਹੈ। ਜਦੋਂ ਤੁਸੀਂ IGNORE ਕਰਨਾ ਹੈ ਜਿਹੜਾ ਸਿੱਖ ਲੈਂਦੇ ਹੋ, ਤਾਂ ਤੁਸੀਂ ਇੱਕ ਅਜਿਹੀ ਸ਼ੀਲਡ ਤਿਆਰ ਕਰਦੇ ਹੋ ਜੋ ਤੁਹਾਨੂੰ ਹਰ ਇੱਕ ਨੈਗੇਟਿਵਿਟੀ ਤੋਂ ਜਿਹੜਾ ਬਚਾਉਂਦਾ ਹੈ। ਕਈ ਵਾਰ ਲੋਕ ਤੁਸੀਂ ਕੀ ਕਰ ਰਹੇ ਹੋ ਉਹ ਨਹੀਂ, ਜੋ ਤੁਸੀਂ ਕਿੱਥੇ ਪਹੁੰਚੇ ਹੋ ਇਹ ਦੇਖ ਕੇ ਹੈ ਜਿਹੜਾ ਬੋਲਦੇ ਨੇ। ਕਈ ਲੋਕ ਤੁਹਾਡੀ ਅਸਲ ਮਿਹਨਤ ਨੂੰ ਹੈ ਜਿਹੜਾ ਨਹੀਂ ਜਾਣਦੇ ਹੁੰਦੇ, ਉਹ ਤੁਹਾਡੇ ਰਿਜ਼ਲਟ ਨੂੰ ਹੀ ਟਾਰਗੇਟ ਕਰਦੇ ਨੇ। ਕਈ ਵਾਰ ਉਹਨਾਂ ਦੀਆਂ ਗੱਲਾਂ ਉਹਨਾਂ ਦੀ ਇਨਸਿਕਿਉਰਿਟੀ ਹੁੰਦੀ ਹੈ, ਤੁਹਾਡੀ ਗਲਤੀ ਨਹੀਂ ਹੈ। ਉਹ ਤੁਹਾਡਾ ਪਾਸਟ ਨਹੀਂ ਜਾਣਦੇ ਤੇ ਉਹਨਾਂ ਨੇ ਤੁਹਾਨੂੰ ਅਸਲ ਮਿਹਨਤ ਕਰਦੇ ਹੋਏ ਨਹੀਂ ਦੇਖਿਆ। ਜ਼ਿੰਦਗੀ ਵਿੱਚ ਕਈ ਵਾਰ ਲੋਕਾਂ ਦੀਆਂ ਗੱਲਾਂ ਬਹੁਤ ਚੁਭਦੀਆਂ ਨੇ। ਕਈ ਵਾਰੀ ਕੀ ਹੁੰਦਾ ਹੈ ਕਿ ਜਦੋਂ ਕੋਈ ਗਲਤ ਕਮੈਂਟ ਕਰ ਦਿੰਦਾ ਹੈ ਤਾਂ ਬੰਦਾ ਦਿਨ ਰਾਤ ਉਸ ਬਾਰੇ ਹੈ ਜਿਹੜਾ ਸੋਚਦਾ ਰਹਿੰਦਾ ਹੈ। ਕਈ ਵਾਰੀ ਦਿਲ ਕਰਦਾ ਹੈ ਕਿ ਇਸ ਨੂੰ ਜਵਾਬ ਦੇ ਹੀ ਦਈਏ ਤੇ ਕਈ ਇਹਨਾਂ ਨੂੰ ਪ੍ਰੂਫ ਕਰਕੇ ਦਿਖਾਈਏ ਕਿ ਅਸੀਂ ਗਲਤ ਨਹੀਂ ਆ, ਪਰ ਸੱਚ ਇਹ ਹੈ ਕਿ ਜਿਹੜਿਆਂ ਨੇ ਤੁਹਾਨੂੰ ਗਲਤ ਸਮਝਣਾ ਹੀ ਨਹੀਂ, ਉਹਨਾਂ ਨੂੰ ਤੁਸੀਂ ਸਮਝਾ ਨਹੀਂ ਸਕਦੇ। ਇਸ ਲਈ ਆਪਣੇ ਆਪ ਨੂੰ ਇਹ ਇੱਕ ਸਿੱਖਿਆ ਦਿਓ ਕਿ ਤੁਹਾਡਾ ਟਾਈਮ, ਤੁਹਾਡਾ ਮਾਈਂਡ ਤੇ ਤੁਹਾਡੀ ਐਨਰਜੀ, ਇਹ ਸਭ ਕੀ ਬਹੁਤ ਹੀ ਜ਼ਿਆਦਾ ਕੀਮਤੀ ਨੇ। ਇਹ ਉੱਥੇ ਹੀ ਲੱਗਣੇ ਚਾਹੀਦੇ ਨੇ ਜਿੱਥੇ ਤੁਹਾਡੀ ਤਰੱਕੀ ਦਾ ਰਾਹ ਹੋਵੇ। ਤੁਸੀਂ ਹਰ ਗੱਲ ਤੇ, ਹਰ ਛੋਟੀ ਛੋਟੀ ਗੱਲ ਤੇ ਅਗਰ ਰਿਐਕਸ਼ਨ ਦੇਣਾ ਸ਼ੁਰੂ ਕਰ ਦੋਗੇ ਤਾਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਰਿਜੈਕਸ਼ਨ ਬਣ ਜਾਵੇਗੀ। ਪਰ ਜਦੋਂ ਤੁਸੀਂ IGNORE ਕਰਨਾ ਸਿੱਖ ਲੋਗੇ ਤਾਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਐਕਸ਼ਨ ਬਣ ਜਾਵੇਗੀ। ਜਦੋਂ ਤੁਸੀਂ ਆਪਣੇ ਗੋਲਸ ਵੱਲ ਫੋਕਸ ਮਾਈਂਡ ਨਾਲ ਤੁਰਦੇ ਹੋ ਤੇ ਦੁਨੀਆ ਦੇ ਸ਼ੋਰ ਤੁਹਾਨੂੰ ਡਿਸਟਰਬ ਨਹੀਂ ਕਰ ਸਕਦੇ। ਲੋਕ ਬੋਲਦੇ ਰਹਿੰਦੇ ਨੇ ਅਤੇ ਉਹਨਾਂ ਦਾ ਕੰਮ ਹੀ ਬੋਲਣਾ ਹੈ। ਉਹਨਾਂ ਦੀਆਂ ਗੱਲਾਂ ਨੂੰ ਆਪਣਾ ਸਪੀਡ ਨਹੀਂ ਬਣਾਉਣਾ। ਤੁਸੀਂ ਆਪਣੀ ਡਾਇਰੈਕਸ਼ਨ ਦੇ ਖੁਦ ਮਾਲਿਕ ਹੋ ਤੇ ਡਾਇਰੈਕਸ਼ਨ ਉਹੀ ਸਹੀ ਹੁੰਦੀ ਹੈ ਜੋ ਤੁਹਾਡੇ ਫਿਊਚਰ ਨੂੰ ਬਿਲਡ ਕਰੇ, ਨਾ ਕਿ ਤੁਹਾਡੇ ਪੀਸ ਆਫ ਮਾਈਂਡ ਨੂੰ ਡਿਸਟਰੋਏ ਕਰੇ। ਪ੍ਰੋਫੈਸ਼ਨਲ ਲਾਈਫ ਦੇ ਵਿੱਚ ਇੱਕ ਗੋਲਡਨ ਰੂਲ ਹੈ ਕਿ ਜਿਹੜੀ ਗੱਲ ਪ੍ਰੋਗਰੈਸ ਨਹੀਂ ਹੁੰਦੀ, ਉਹ ਅਟੈਂਸ਼ਨ ਦੀ ਹੱਕਦਾਰ ਜਿਹੜੀ ਨਹੀਂ ਹੁੰਦੀ। ਲੋਕ ਤੁਹਾਡੇ ਵਿਜ਼ਨ ਨੂੰ ਨਹੀਂ ਸਮਝਦੇ ਕਿਉਂਕਿ ਉਹ ਤੁਹਾਡੇ ਜ਼ਖਮ ਨਹੀਂ ਜਾਣਦੇ, ਉਹ ਤੁਹਾਡੀ ਰਾਤਾਂ ਦੀ ਕੀਤੀ ਹੋਈ ਮਿਹਨਤ ਨੂੰ ਨਹੀਂ ਜਾਣਦੇ, ਉਹ ਤੁਹਾਡਾ ਸਟਰਗਲ ਨਹੀਂ ਜਾਣਦੇ। ਜਦੋਂ ਤੁਸੀਂ ਸਾਇਲੈਂਟ ਫਾਈਟ ਕੀਤੀ ਹੈ, ਹਰ ਵਾਰ ਐਕਸਪਲੇਨ ਕਰਨਾ, ਜਸਟੀਫਾਈ ਕਰਨਾ, ਰਿਐਕਟ ਕਰਨਾ, ਇਹ ਤੁਹਾਡੀ ਐਨਰਜੀ ਖਾ ਲੈਂਦਾ ਹੈ। ਕੋਈ ਵੀ ਕਾਮਯਾਬ ਵਿਅਕਤੀ ਉਹ ਆਪਣਾ ਟਾਈਮ ਹੈ ਜਿਹੜਾ ਉਹ ਐਕਸਪਲੇਨੇਸ਼ਨ ਤੇ ਨਹੀਂ ਵੇਸਟ ਕਰਦਾ ਤੇ ਐਗਜ਼ੀਕਿਊਸ਼ਨ ਤੇ ਹੈ ਜਿਹੜਾ ਉਹ ਆਪਣਾ ਟਾਈਮ ਲਗਾਉਂਦਾ ਹੈ। ਜਿਨ੍ਹਾਂ ਨੇ IGNORE ਕਰਨਾ ਸਿੱਖਿਆ, ਉਹ ਅੱਜ ਟੌਪ ਤੇ ਨੇ ਤੇ ਜਿਨ੍ਹਾਂ ਨੇ ਹਰ ਗੱਲ ਨੂੰ ਦਿਲ ਤੇ ਰੱਖਿਆ ਹੈ ਤੇ ਉਹ ਅੱਜ ਸਟ੍ਰੈਸ ਦੇ ਵਿੱਚ ਨੇ। ਯਾਦ ਰੱਖੋ, ਜਿਹੜੇ ਬੰਦੇ ਤੁਰਦੇ ਰਹਿੰਦੇ ਨੇ ਉਸਦੇ ਪਿੱਛੇ ਧੂੜ ਜਿਹੜੀ ਹੈ ਉੱਡਦੀ ਰਹਿੰਦੀ ਹੈ। ਉਹ ਧੂੜ ਪਿੱਛੇ ਵਾਲੇ ਲੋਕਾਂ ਨੂੰ ਤੰਗ ਕਰਦੀ ਤੇ ਲੋਕ ਬਦਲੇ ਵਿੱਚ ਪਿੱਛੋਂ ਚੁੱਪ ਨਹੀਂ ਰਹਿੰਦੇ, ਉਹ ਕ੍ਰਿਟਿਸਾਈਜ਼ ਕਰਦੇ ਨੇ ਤੇ ਨੈਗੇਟਿਵ ਹੋ ਜਾਂਦੇ ਨੇ। ਪਰ ਜਿਹੜਾ ਬੰਦਾ ਤੁਰ ਰਿਹਾ ਹੈ, ਉਹ ਰੁਕਦਾ ਨਹੀਂ। ਉਸਨੇ ਪਿੱਛੇ ਵਾਲਿਆਂ ਵਰਗਾ ਹੈ ਜਿਹੜਾ ਨਹੀਂ ਬਣਨਾ। ਇਸ ਲਈ IGNORE ਕਰਨਾ ਸਿੱਖੋ, ਨਾ ਇਸ ਲਈ ਕਿ ਤੁਸੀਂ ਵੱਡੇ ਹੋ, ਪਰ ਇਸ ਲਈ ਕਿ ਤੁਸੀਂ ਬਿਜ਼ੀ ਹੋ, ਬਿਜ਼ੀ ਆਪਣੇ ਕੰਮ ਵਿੱਚ ਹੋ, ਆਪਣੇ ਫਿਊਚਰ ਵਿੱਚ। ਸੋਸ਼ਲ ਮੀਡੀਆ ਤੇ ਕੀ ਹੁੰਦਾ ਹੈ ਕਿ ਜਿੱਦਾਂ ਕਈ ਵਾਰੀ ਕੋਈ ਰੋਟੀ ਬਣਾਉਣ ਦੀ ਹੀ ਵੀਡੀਓ ਕਿਸੇ ਨੇ ਅਪਲੋਡ ਕਰ ਦਿੱਤੀ, ਮੰਨ ਲਓ ਬੰਦੇ ਦੀ ਕੋਈ ਰੋਟੀ ਗੋਲ ਨਹੀਂ ਬਣੀ, ਤਾਂ ਲੋਕੀ ਉਸ ਤੇ ਵੀ ਹੈ ਜਿਹੜਾ ਕਮੈਂਟ ਕਰਨਾ ਹੈ ਸ਼ੁਰੂ ਕਰ ਦਿੰਦੇ ਨੇ। ਪਰ ਜ਼ਰੂਰੀ ਨਹੀਂ ਕਿ ਹਰ ਕਮੈਂਟ ਤੇ ਰਿਪਲਾਈ ਕਰਨਾ ਹੈ ਤੁਹਾਡਾ ਜ਼ਰੂਰੀ ਹੁੰਦਾ ਹੈ। ਜਦੋਂ ਤੁਸੀਂ ਆਪਣੇ ਡ੍ਰੀਮ ਦੇ ਪਿੱਛੇ ਦੌੜ ਰਹੇ ਹੋ, ਉਹ ਕੀ ਨਹੀਂ ਬੋਲਣਗੇ, ਪਰ ਹਰ ਕਮੈਂਟ ਸਹੀ ਨਹੀਂ ਹੁੰਦਾ, ਹਰ ਕਮੈਂਟ ਯੂਜ਼ਫੁਲ ਨਹੀਂ ਹੁੰਦਾ, ਹਰ ਕਮੈਂਟ ਕੰਸੀਡਰ ਕਰਨ ਵਾਲਾ ਨਹੀਂ ਹੁੰਦਾ। ਤੁਹਾਡੀ ਵੈਲਿਊ ਉਹ ਲੋਕ ਡਿਸਾਈਡ ਨਹੀਂ ਕਰਨਗੇ ਜੋ ਫਜ਼ੂਲ ਕਮੈਂਟ ਕਰਦੇ ਨੇ। ਤੁਹਾਡੀ ਵੈਲਿਊ ਤੁਹਾਡਾ ਕਰੈਕਟਰ, ਤੁਹਾਡਾ ਬਿਹੇਵੀਅਰ, ਤੁਹਾਡਾ ਡਿਸਿਪਲਿਨ, ਤੁਹਾਡੇ ਡੈਡੀਕੇਸ਼ਨ ਡਿਸਾਈਡ ਕਰਦੀ ਹੈ। IGNORE ਕਰਨ ਦਾ ਮਤਲਬ ਹੈ ਕਿ ਕੋਈ ਵੀ ਗੱਲ ਆਪਣੇ ਮਨ ਤੇ ਨਹੀਂ ਲਗਾਣੀ ਤੇ ਆਪਣਾ ਫੋਕਸ ਆਪਣੇ ਕੰਮ ਤੇ ਲਗਾਉਣਾ ਹੈ, ਨਾ ਕਿ ਇੱਧਰ ਉੱਧਰ ਦੀਆਂ ਗੱਲਾਂ ਤੇ। ਜਦੋਂ ਮਾਈਂਡ ਕਲੀਅਰ ਹੁੰਦਾ ਹੈ, ਡਿਸੀਜਨ ਸਟਰੋਂਗ ਹੁੰਦੇ ਨੇ। ਜਦੋਂ ਮਾਈਂਡ ਤੁਹਾਡਾ ਹੈਵੀ ਹੁੰਦਾ ਹੈ, ਤੁਹਾਡਾ ਦਿਮਾਗ ਥੋੜਾ ਭਾਰੀ ਹੁੰਦਾ ਹੈ, ਤਾਂ ਤੁਹਾਡੇ ਸਾਰੇ ਡਿਸੀਜਨ ਹੈ ਜਿਹੜੇ ਉਹ ਬੇਕਾਰ ਜਾਂਦੇ ਨੇ। ਆਪਣੇ ਮਨ ਨੂੰ ਹੈ ਤੁਸੀਂ ਉਦੋਂ ਸਾਫ਼ ਰੱਖੋਗੇ ਜਦੋਂ ਤੁਸੀਂ ਬੇਮਤਲਬ ਦੀਆਂ ਕਰੀਆਂ ਹੋਈਆਂ ਗੱਲਾਂ ਨੂੰ ਆਪਣੇ ਦਿਲ ਤੇ ਹੈ ਜਿਹੜਾ ਨਹੀਂ ਲਗਾਵੋਗੇ। ਦੁਨੀਆ ਦੇ ਵਿੱਚ ਹਮੇਸ਼ਾ ਦੋ ਕਿਸਮ ਦੇ ਬੰਦੇ ਹੀ ਰਹਿਣਗੇ। ਇੱਕ ਉਹ ਹੈ ਜੋ ਮੋਟੀਵੇਟ ਕਰਦੇ ਨੇ, ਜੋ ਅਪਲਿਫਟ ਕਰਦੇ ਨੇ, ਐਪਰੀਸ਼ੀਏਟ ਕਰਦੇ ਨੇ। ਦੂਜੇ ਉਹ ਜੋ ਡਾਊਟ ਕਰਦੇ ਨੇ, ਹੈ ਪੁੱਲ ਡਾਊਨ ਕਰਦੇ ਨੇ ਤੇ ਕ੍ਰਿਟਿਸਾਈਜ਼ ਕਰਦੇ ਨੇ। ਪਹਿਲੇ ਕਿਸਮ ਦੇ ਲੋਕਾਂ ਨਾਲ ਰਿਲੇਸ਼ਨਸ਼ਿਪ ਨੂੰ ਹੈ ਜਿਹੜਾ ਬਿਲਡ ਕਰਕੇ ਰੱਖੋ, ਦੂਜੇ ਕਿਸਮ ਦੇ ਲੋਕਾਂ ਨਾਲ ਹੈ ਜਿਹੜਾ ਡਿਸਟੈਂਸ ਹੈ ਬਣਾਉਣਾ ਸ਼ੁਰੂ ਕਰ ਦਵੋ। ਸਭ ਤੋਂ ਵੱਡੀ ਗੱਲ ਕੀ ਹੁੰਦੀ ਹੈ ਕਿ ਜਿਹੜਾ ਤੁਹਾਡਾ ਸਰਕਲ ਹੈ, ਉਸ ਨੂੰ ਸਾਫ਼ ਸੁਥਰਾ ਰੱਖੋ। ਅਜਿਹੇ ਸਰਕਲ ਦੇ ਵਿੱਚ ਰਹੋ ਜਿੱਥੇ ਤੁਹਾਨੂੰ ਹੈ ਥੋੜੀ ਗਰੋਥ ਮਿਲੇ, ਨਾ ਕਿ ਤੁਸੀਂ ਅਜਿਹੇ ਸਰਕਲ ਦੇ ਵਿੱਚ ਹੈ ਜਿਹੜਾ ਐਂਟਰ ਕਰੋ ਜਿੱਥੇ ਤੁਹਾਨੂੰ ਨੈਗੇਟਿਵਿਟੀ ਹੀ ਮਿਲੇ। ਯਾਦ ਰੱਖੋ, ਇਹਦੇ ਵਿੱਚ ਹਮੇਸ਼ਾ ਬੁਰੀਆਂ ਆਦਤਾਂ ਨੂੰ IGNORE ਕਰਨਾ ਚਾਹੀਦਾ ਹੈ ਤੇ ਲੋਕਾਂ ਦੀਆਂ ਬੇਮਤਲਬ ਦੀ ਗੱਲਾਂ ਨੂੰ ਵੀ IGNORE ਕਰਨਾ ਚਾਹੀਦਾ ਹੈ। ਹਰ ਕਿਸੇ ਦੀ ਗੱਲ ਨੂੰ ਜਿਹੜਾ ਦਿਲ ਤੇ ਨਹੀਂ ਲਗਾਉਣਾ ਚਾਹੀਦਾ। ਤੁਸੀਂ ਕਿਸੇ ਦੀ ਕਹੀ ਹੋਈ ਗੱਲ ਨੂੰ ਹੈ ਜਿਹੜਾ ਦਿਲ ਤੇ ਲਗਾ ਲਵੋਗੇ, ਤਾਂ ਤੁਹਾਡੇ ਰਾਤਾਂ ਦੀ ਨੀਂਦ ਹੈ ਜਿਹੜੀ ਉਹ ਹਰਾਮ ਹੋ ਜਾਏਗੀ। ਇਸ ਲਈ ਇਹੋ ਜਿਹੇ ਬੰਦਿਆਂ ਤੋਂ ਦੂਰ ਰਹੋ। ਜ਼ਰੂਰੀ ਨਹੀਂ ਕਿ ਹਰ ਬੰਦੇ ਨੂੰ ਕੋਈ ਬੋਲ ਕੇ ਹੀ ਤੁਸੀਂ ਆਨਸਰ ਦੇਣਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਚੁੱਪ ਰਹਿ ਕੇ ਵੀ ਬੰਦੇ ਨੂੰ ਇੱਕ ਜਵਾਬ ਦੇਣਾ ਹੀ ਹੁੰਦਾ ਹੈ। ਇੱਕ ਸਾਹਮਣੇ ਵਾਲਾ ਚਾਹੇ ਉਸ ਚੀਜ਼ ਨੂੰ ਸਮਝੇ, ਚਾਹੇ ਉਹ ਨਾ ਸਮਝੇ, ਪਰ ਤੁਸੀਂ ਉਹਨਾਂ ਨੂੰ ਚੁੱਪ ਰਹਿ ਕੇ ਹੀ ਇੱਕ ਤਰ੍ਹਾਂ ਜਵਾਬ ਦੇਣਾ ਹੈ। ਕੋਈ ਵੀ ਕਾਮਯਾਬ ਵਿਅਕਤੀ ਹੈ, ਕੋਈ ਵੀ ਨੌਲੇਜ ਵਾਲਾ ਵਿਅਕਤੀ ਹੋ, ਉਹ ਕਦੇ ਵੀ ਬੇਮਤਲਬ ਦੀਆਂ ਗੱਲਾਂ ਦੇ ਵਿੱਚ ਕਿਸੇ ਨਾਲ ਬਹਿਸ ਨਹੀਂ ਕਰਦਾ।
ਠੀਕ ਉਸੇ ਤਰ੍ਹਾਂ ਹੀ ਤੁਸੀਂ ਵੀ ਕਿਸੇ ਦੇ ਨਾਲ ਹੈ ਜਿਹੜਾ ਬੇਮਤਲਬੀਆਂ ਗੱਲਾਂ ਵਿੱਚ ਕਿਸੇ ਦੇ ਨਾਲ ਹੈ ਜਿਹੜੀ ਹਾਮੀ ਨਹੀਂ ਭਰਨੀ ਤੇ ਬੁਰੇ ਲੋਕਾਂ ਤੋਂ ਹੈ ਜਿਹੜਾ ਸਾਈਡ ਰਹਿਣਾ ਹੈ ਤੇ ਸੈਲਫਿਸ਼ ਲੋਕਾਂ ਤੋਂ ਦੂਰ ਰਹਿਣਾ ਹੈ, ਤਾਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੈ ਜਿਹੜੀ ਗਰੋਥ ਕਰਨੀ ਸ਼ੁਰੂ ਕਰ ਦੇਵੋਗੇ। ਜਦੋਂ ਤੁਸੀਂ ਚੰਗਾ ਸੋਚਣਾ ਸ਼ੁਰੂ ਕਰ ਦੇਵੋਗੇ, ਤੁਸੀਂ ਚੰਗਿਆਂ ਦੀ ਸੰਗਤ ਵਿੱਚ ਰਹਿਣਾ ਹੈ ਜਿਹੜਾ ਸ਼ੁਰੂ ਕਰ ਦੇਵੋਗੇ, ਤਾਂ ਤੁਹਾਡਾ ਦਿਮਾਗ ਵੀ ਜਿਹੜਾ ਕ੍ਰੀਏਟਿਵ ਹੋ ਜਾਂਦਾ ਹੈ, ਤੁਹਾਡੀ ਹੈ ਜਿਹੜੀ ਆਤਮਾ ਵੀ ਇੱਕ ਤਰ੍ਹਾਂ ਕਹਿ ਦਿੰਦੇ ਆ ਕਿ ਪਵਿੱਤਰ ਹੋ ਜਾਂਦੀ ਹੈ। ਜ਼ਿੰਦਗੀ ਬਹੁਤ ਸੋਹਣੀ ਹੈ, ਪਰ ਜੇ ਤੁਸੀਂ ਹਰ ਕਿਸੇ ਦੇ ਬਾਰੇ ਸੋਚਦੇ ਰਹੋਗੇ ਤਾਂ ਇਸ ਦੀ ਸੋਹਣੀਅਤ ਕਿੱਥੇ ਵੇਖੋਗੇ? IGNORE ਕਰਨਾ ਇੱਕ ਹੈਬਿਟ ਬਣਾਓ। ਜਿਵੇਂ ਹੀ ਤਾਜ਼ੀ ਹਵਾ ਖਿੜਕੀ ਦੇ ਰਾਹੀਂ ਅੰਦਰ ਆਉਂਦੀ ਹੈ, ਉਸੇ ਤਰ੍ਹਾਂ ਹੀ ਖਿੜ ਧੂੰਆਂ ਵੀ ਖਿੜਕੀ ਤੋਂ ਹੈ ਜਿਹੜਾ ਬਾਹਰ ਜਾਂਦਾ ਹੈ। ਧੂੰਏਂ ਨੂੰ ਬਾਹਰ ਜਾਣ ਦਿਓ। ਉਸੇ ਤਰ੍ਹਾਂ ਹੈ ਪੋਜ਼ਿਟਿਵਿਟੀ ਨੂੰ ਅਸੈਪਟ ਕਰੋ ਅਤੇ ਨੈਗੇਟਿਵਿਟੀ ਨੂੰ ਹੈ ਜਿਹੜਾ ਬਾਹਰ ਕੱਢ ਦਿਓ। ਹਰ ਦਿਨ ਆਪਣੇ ਆਪ ਨੂੰ ਇੱਕ ਯਾਦ ਦਿਓ, ਮੇਰੀ ਜ਼ਿੰਦਗੀ, ਮੇਰੇ ਰੂਲ, ਮੇਰਾ ਫੋਕਸ, ਮੇਰਾ ਪੀਸ। ਜਦੋਂ ਤੁਸੀਂ ਇਹ ਮਾਈਂਡਸੈਟ ਬਿਲਡ ਕਰ ਲੈਂਦੇ ਹੋ ਤਾਂ ਸ਼ੋਰ ਸ਼ਰਾਬਾ ਹੈ ਤੁਹਾਨੂੰ ਹੌਲੀ ਲੱਗਣਾ ਹੈ ਸ਼ੁਰੂ ਹੋ ਜਾਂਦਾ ਹੈ। IGNORE ਕਰਨ ਦਾ ਮਤਲਬ ਪਿੱਛੇ ਹਟਣਾ ਨਹੀਂ ਹੁੰਦਾ। IGNORE ਕਰਨਾ ਮਤਲਬ ਹੈ ਕਿ ਅੱਗੇ ਵਧਦੇ ਰਹਿਣਾ, ਬਿਨਾਂ ਰੁਕਿਆਂ, ਬਿਨਾਂ ਹਿੱਲਿਆਂ, ਬਿਨਾਂ ਟੁੱਟਿਆਂ। ਜਿਹੜੇ ਦਿਲ ਤੋਂ IGNORE ਨਹੀਂ ਕਰਦੇ, ਉਹ ਆਪਣੇ ਮਾਈਂਡ ਨੂੰ ਜਿਹੜੇ ਹੈ ਤੋੜ ਲੈਂਦੇ ਨੇ ਅਤੇ ਜਿਹੜੇ IGNORE ਕਰਨਾ ਸਿੱਖ ਲੈਂਦੇ ਨੇ, ਉਹ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ ਸ਼ੁਰੂ ਕਰ ਲੈਂਦੇ ਨੇ। ਤੁਸੀਂ ਵੀ IGNORE ਕਰਨਾ ਸਿੱਖੋ, ਆਪਣੇ ਆਪ ਨੂੰ ਫ੍ਰੀ ਕਰੋ ਤੇ ਆਪਣੇ ਜੀਵਨ ਨੂੰ ਡਾਇਰੈਕਸ਼ਨ ਵੱਲ ਲੈ ਕੇ ਜਾਓ, ਜਿੱਥੇ ਤੁਹਾਡੀ ਗਰੋਥ ਹੈ, ਤੁਹਾਡਾ ਪੀਸ ਆਫ ਮਾਈਂਡ ਹੈ, ਤੁਹਾਡਾ ਫਿਊਚਰ ਹੈ ਜੋ ਤੁਹਾਡੀ ਉਡੀਕ ਕਰ ਰਿਹਾ ਹੈ। ਜ਼ਿੰਦਗੀ ਦੇ ਵਿੱਚ ਬੁਰੀਆਂ ਆਦਤਾਂ ਨੂੰ IGNORE ਕਰਦੇ ਹੋਏ ਅੱਗੇ ਵਧਦੇ ਜਾਓ ਤਾਂ ਤੁਹਾਨੂੰ ਸਫਲਤਾ ਹੈ ਜਿਹੜੀ ਹੈ ਜ਼ਰੂਰ ਮਿਲੇਗੀ। ਸੋ ਤੁਹਾਨੂੰ ਇਹ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਾਂ ਹੋਰ ਵੀ ਤੁਹਾਡੇ ਲਈ ਇਦਾਂ ਦੀ ਮੋਟੀਵੇਸ਼ਨ ਵੀਡੀਓ ਹੈ ਜਿਹੜੇ ਲੈ ਕੇ ਆਉਂਦੇ ਰਵਾਂਗੇ। ਸਭ ਤੋਂ ਪਹਿਲਾਂ ਮੇਰੇ ਰਿਕੁਐਸਟ ਹੈ ਕਿ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਨੌਲੇਜ ਵਾਲੀ ਵੀਡੀਓ ਲੈ ਕੇ ਆਵਾਂ, ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਅਕਸਰ ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ ਕਿ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਮੈਂ ਅਗਲੀ ਵੀਡੀਓ ਹੈ ਜਿਹੜੀ ਕਿਸ ਟੌਪਿਕ ਤੇ ਲੈ ਕੇ ਆਵਾਂ ਤੇ ਮੈਂ ਉਸੇ ਹੀ ਟੌਪਿਕ ਤੇ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂ। ਚਲੋ, ਅੱਜ ਦੇ ਵੀਡੀਓ ਦੀ ਸਮਾਪਤੀ ਇੱਥੇ ਕਰਦੇ ਹਾਂ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ।